ਕਈ ਵਾਰ ਆਪਣੇ ਘਰ ਨੂੰ ਤੇ ਕੰਮ ਨੂੰ ਵਾਰ-ਵਾਰ ਨਜ਼ਰ ਲੱਗ ਜਾਂਦੀ ਹੈ। ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਇਨਸਾਨ ਇਦਾਂ ਦਾ ਆਉਂਦਾ ਜੋ ਆ ਕੇ ਵੇਖਦਾ ਕਿ ਇਹਨਾਂ ਦੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਹੈ ਨਹੀਂ, ਸਾਰੇ ਬਹੁਤ ਖੁਸ਼ ਰਹਿ ਰਹੇ ਨੇ, ਤੇ ਆਪਣੇ ਆਪ ਨਾਲ ਕੰਪੇਅਰ ਕਰਨ ਲੱਗ ਜਾਂਦਾ ਹੈ। ਸੋਚਦਾ ਹੈ ਕਿ ਮੇਰੇ ਕੋਲ ਇਹ ਵੀ ਹੈ ਨਹੀਂ, ਮੇਰੇ ਘਰ ਖੁਸ਼ੀਆਂ ਵੀ ਹੈ ਨਹੀਂ, ਤੇ ਫਿਰ ਉਹ ਅੰਦਰੋਂ ਹੀ ਅੰਦਰ ਆਪਣੇ ਤੇ ਲੱਗਣ ਲੱਗ ਜਾਂਦਾ ਹੈ, ਆਪਣੇ ਤੇ ਜੈਲਸ ਫੀਲ ਕਰਦਾ ਹੈ। ਇਸੇ ਨੂੰ ਹੀ ਨਜ਼ਰ ਲੱਗਣਾ ਕਹਿੰਦੇ ਨੇ। ਤੇ ਜਦੋਂ ਉਹ ਇਨਸਾਨ ਚਲਿਆ ਜਾਂਦਾ ਤੇ ਫਿਰ ਕੋਈ ਨਾ ਕੋਈ ਆਪਣਾ ਨੁਕਸਾਨ ਇਦਾਂ ਦਾ ਹੁੰਦਾ ਜੋ ਆਪਾਂ ਨੂੰ ਬਹੁਤ ਹੀ ਪਰੇਸ਼ਾਨ ਕਰਦਾ ਹੈ, ਤੇ ਫਿਰ ਆਪਾਂ ਕਹਿੰਦੇ ਹਾਂ ਕਿ ਉਹ ਇਨਸਾਨ ਆਇਆ ਸੀ, ਉਹਨੇ ਨਜ਼ਰ ਲਾਤੀ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜੋ ਤੁਸੀਂ ਸਿਰਫ ਇੱਕ ਵਾਰ ਆਪਣੀ ਜ਼ਿੰਦਗੀ ਵਿੱਚ ਅਪਣਾਉਣਾ ਹੈ ਤੇ ਤੁਹਾਨੂੰ ਕਦੇ ਨਜ਼ਰ ਨਹੀਂ ਲੱਗੇਗੀ, ਤੁਸੀਂ ਹਮੇਸ਼ਾ ਖੁਸ਼ ਰਹੋਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਇੱਕ ਇਨਸਾਨ ਦੀ ਮਠਿਆਈਆਂ ਦੀ ਦੁਕਾਨ ਸੀ। ਉਸ ਦਾ ਕੰਮ ਬਹੁਤ ਹੀ ਵਧੀਆ ਚੱਲ ਰਿਹਾ ਸੀ, ਕਹਿ ਲਓ ਕਿ ਸਿਖਰਾਂ ਤੇ ਸੀ। ਉਸਨੇ ਆਪਣੀ ਦੁਕਾਨ ਬਹੁਤ ਹੀ ਵਧੀਆ ਬਣਾਈ ਹੋਈ ਸੀ। ਉਸਨੇ ਆਪਣੀ ਦੁਕਾਨ ਤੇ ਦੋ ਚਾਰ ਕਾਰੀਗਰ ਰੱਖੇ ਹੋਏ ਸੀ। ਦੁਕਾਨ ਤੇ ਇੰਨਾ ਕੰਮ ਸੀ ਕਿ ਇੱਕ ਮਿੰਟ ਵੀ ਸਾਹ ਲੈਣ ਦਾ ਸਮਾਂ ਨਹੀਂ ਸੀ। ਗਾਹਕ ਦੇ ਉੱਪਰ ਗਾਹਕ ਆ ਰਿਹਾ ਸੀ। ਉਹ ਇਨਸਾਨ ਬਹੁਤ ਖੁਸ਼ ਹੁੰਦਾ ਹੈ ਕਿ ਕੰਮ ਬਹੁਤ ਵਧੀਆ ਚੱਲ ਪਿਆ। ਘਰ ਦੇ ਪਰਿਵਾਰ ਦੇ ਮੈਂਬਰ ਵੀ ਬਹੁਤ ਖੁਸ਼ ਸੀ, ਕਿਉਂਕਿ ਉਹਨਾਂ ਦਾ ਧਿਆਨ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਇਨਸਾਨ ਰੱਖ ਰਿਹਾ ਸੀ। ਘਰ ਦੇ ਵਿੱਚ ਵੀ ਖੁਸ਼ੀਆਂ ਸੀ, ਦੁਕਾਨ ਦੇ ਵਿੱਚ ਵੀ ਖੁਸ਼ੀਆਂ ਸੀ। ਇੱਕ ਦਿਨ ਉਸ ਇਨਸਾਨ ਦੇ ਕੋਲ ਉਸਦਾ ਇੱਕ ਪੁਰਾਣਾ ਦੋਸਤ ਆਉਂਦਾ ਜੋ ਉਸ ਦੇ ਨਾਲ ਪਹਿਲਾਂ ਪੜ੍ਹਦਾ ਹੁੰਦਾ ਸੀ। ਉਹ ਬਿਲਕੁਲ ਵਿਹਲਾ ਸੀ, ਉਸ ਕੋਲ ਕੋਈ ਵੀ ਕੰਮ ਨਹੀਂ ਸੀ। ਉਸ ਦੀ ਦੁਕਾਨ ਤੇ ਆ ਕੇ ਵੇਖਦਾ ਕਿ ਉਸ ਦਾ ਕੰਮ ਬਹੁਤ ਹੀ ਵਧੀਆ ਚੱਲ ਰਿਹਾ, ਗਾਹਕ ਦੇ ਉੱਪਰ ਗਾਹਕ ਆ ਰਿਹਾ ਤੇ ਉਸ ਕੋਲ ਇੱਕ ਮਿੰਟ ਦਾ ਸਮਾਂ ਵੀ ਨਹੀਂ ਸੀ। ਪਰ ਫਿਰ ਵੀ ਉਹ ਆਪਣੇ ਦੋਸਤ ਨੂੰ ਆਪਣੇ ਕੋਲ ਬੁਲਾਉਂਦਾ, ਉਸ ਨੂੰ ਚਾਹ ਪਾਣੀ ਪਿਆਉਂਦਾ। ਉਸ ਦਾ ਦੋਸਤ ਉਸ ਨੂੰ ਕਹਿੰਦਾ ਕਿ ਤੇਰਾ ਕੰਮ ਬਹੁਤ ਵਧੀਆ ਚੱਲਿਆ, ਚਲੋ ਵਧੀਆ ਗੱਲ ਹੈ, ਪਰ ਮੇਰੇ ਕੋਲ ਤਾਂ ਕੰਮ ਹੀ ਹੈ ਨਹੀਂ। ਮੈਂ ਤਾਂ ਕਿੰਨੇ ਸਮੇਂ ਪਹਿਲਾਂ ਵਿਹਲਾ ਫਿਰਦਾ ਸੀ ਤੇ ਅੱਜ ਵੀ ਵਿਹਲਾ ਫਿਰ ਰਿਹਾ। ਮੈਨੂੰ ਘਰੋਂ ਵੀ ਗਾਲਾਂ ਕੱਢਦੇ ਨੇ, ਕੋਈ ਕੋਈ ਕੰਮ ਕਰ ਲੈ, ਕੋਈ ਕੰਮ ਕਰ ਲੈ, ਪਰ ਮੈਨੂੰ ਕੋਈ ਕੰਮ ਹੀ ਨਹੀਂ ਮਿਲਦਾ। ਤੇਰਾ ਵਧੀਆ ਸੂਤ ਆਇਆ, ਤੂੰ ਇੱਥੇ ਕੰਮ ਕਰ ਰਿਹਾ, ਘਰੇ ਵੀ ਤੇਰੇ ਖੁਸ਼ੀਆਂ ਨੇ, ਮੇਰੇ ਤਾਂ ਘਰ ਦੇ ਵਿੱਚ ਵੀ ਬਰਬਾਦੀ ਹੈ ਤੇ ਕੰਮ ਵੀ ਕੋਈ ਨਹੀਂ ਮਿਲ ਰਿਹਾ। ਤੂੰ ਦੱਸ ਮੈਂ ਕੀ ਕਰਾਂ? ਰੱਬ ਨੇ ਤੇਰੀ ਸੁਣੀ ਹੈ, ਮੇਰੀ ਸੁਣੀ ਨਹੀਂ। ਜਦੋਂ ਉਸ ਦਾ ਦੋਸਤ ਇੰਨੀਆਂ ਗੱਲਾਂ ਕਰ ਰਿਹਾ ਸੀ ਤਾਂ ਉਸ ਇਨਸਾਨ ਨੂੰ ਲੱਗਦਾ ਕਿ ਲੱਗਦਾ ਇਹ ਮੇਰੇ ਕੰਮ ਨੂੰ ਨਜ਼ਰ ਨਾ ਲਾ ਦੇਵੇ, ਕਿਉਂਕਿ ਮੇਰਾ ਕੰਮ ਵਧੀਆ ਚੱਲ ਰਿਹਾ, ਇਸ ਕੋਲ ਕੰਮ ਹੈ ਨਹੀਂ। ਤੇ ਜਦੋਂ ਉਹ ਇਨਸਾਨ ਉੱਥੋਂ ਚਲਿਆ ਜਾਂਦਾ ਤਾਂ ਉਹਨੂੰ ਇੱਕ ਫੋਨ ਆਉਂਦਾ। ਫੋਨ ਦੇ ਵਿੱਚ ਉਸਨੂੰ ਇੱਕ ਇਨਸਾਨ ਦੀ ਆਵਾਜ਼ ਸੁਣਦੀ ਹੈ। ਉਹ ਕਹਿੰਦਾ ਕਿ ਜੋ ਤੁਸੀਂ ਆਰਡਰ ਦਿੱਤਾ ਸੀ ਉਹ ਅਸੀਂ ਕੈਂਸਲ ਕਰਨਾ ਹੈ, ਕਿਉਂਕਿ ਸਾਨੂੰ ਹੋਰ ਕਿਤੋਂ ਮਠਿਆਈਆਂ ਮਿਲ ਗਈਆਂ। ਉਹ ਇਨਸਾਨ ਸੋਚਦਾ ਕਿ ਸ਼ਾਇਦ ਮੇਰੇ ਦੋਸਤ ਨੇ ਨਜ਼ਰ ਲਾ ਦਿੱਤੀ, ਇਸੇ ਕਰਕੇ ਮੈਨੂੰ ਘਾਟੇ ਪੈ ਰਹੇ ਨੇ। ਦੁਕਾਨ ਤੇ ਹੌਲੀ-ਹੌਲੀ ਕੰਮ ਵੀ ਘਟ ਰਿਹਾ ਸੀ।
ਕਿਉਂਕਿ ਉਸ ਦਾ ਧਿਆਨ ਹੁਣ ਘਾਟੇ ਵੱਲ ਜਾ ਰਿਹਾ ਸੀ। ਦੁਕਾਨ ਤੇ ਗ੍ਰਾਹਕ ਵੀ ਹੁਣ ਘੱਟ ਆ ਰਹੇ ਸੀ। ਜਿੱਥੇ ਉਹਨੂੰ ਇੱਕ ਮਿੰਟ ਦਾ ਸਮਾਂ ਨਹੀਂ ਮਿਲਦਾ ਸੀ, ਹੁਣ ਉਹ ਕਈ ਕਈ ਘੰਟੇ ਵਿਹਲਾ ਬੈਠਦਾ ਤੇ ਆਪਣੇ ਮਨ ਦੇ ਵਿੱਚ ਸੋਚਦਾ ਕਿ ਮੇਰੇ ਦੋਸਤ ਨੇ ਹੀ ਮੈਨੂੰ ਨਜ਼ਰ ਲਾ ਦਿੱਤੀ। ਘਰੇ ਜਾ ਕੇ ਸਾਰੀ ਗੱਲ ਦੱਸਦਾ। ਘਰ ਦੇ ਕਹਿੰਦੇ ਨੇ ਕੋਈ ਗੱਲ ਨਹੀਂ, ਆਪਾਂ ਨਜ਼ਰ ਲਾਹ ਦਿੰਨੇ ਹਾਂ। ਘਰ ਦੇ ਕੀ ਕਰਦੇ ਨੇ, ਇੱਕ ਕਾਲਾ ਧਾਗਾ ਚੁੱਕਦੇ ਨੇ ਤੇ ਉਸਦੇ ਹੱਥ ਤੇ ਬੰਨ੍ਹ ਦਿੰਦੇ ਨੇ ਤੇ ਕਹਿੰਦੇ ਨੇ ਕਿ ਹੁਣ ਨਜ਼ਰ ਨਹੀਂ ਲੱਗੇਗੀ। ਪਰ ਫਿਰ ਵੀ ਉੱਦਾਂ ਹੀ ਰਹਿੰਦਾ, ਕੋਈ ਫਰਕ ਨਹੀਂ ਪੈਂਦਾ। ਹੁਣ ਮਨ ਦੇ ਵਿੱਚ ਸੋਚਦਾ ਕਿ ਇਹ ਧਾਗੇ ਨਾਲ ਕੀ ਹੋਏਗਾ, ਉਹਦੀ ਨਜ਼ਰ ਹੀ ਇੰਨੀ ਮਾੜੀ ਹੈ। ਕੰਮਕਾਰ ਜਮਾਂ ਹੀ ਵੜ ਗਿਆ, ਕੁਛ ਨਹੀਂ ਆ ਰਿਹਾ ਸੀ। ਜਿੱਥੇ ਇੰਨੇ ਇੰਨੇ ਪੈਸੇ ਬਣ ਰਹੇ ਸੀ, ਹੁਣ ਕੁਝ ਨਹੀਂ ਮਿਲ ਰਿਹਾ ਸੀ। ਜਦੋਂ ਅਚਾਨਕ ਥੱਲੇ ਡਿੱਗ ਪਵੇ, ਫਿਰ ਦਿਮਾਗ ਦੇ ਵਿੱਚ ਟੈਨਸ਼ਨ ਵੀ ਬਹੁਤ ਆ ਜਾਂਦੀ ਹੈ। ਉਹ ਟੈਨਸ਼ਨ ਨਾਲ ਉਹਦੇ ਦਿਮਾਗ ਦੇ ਵਿੱਚ ਦਰਦ ਹੋਣ ਲੱਗਿਆ, ਪਰੇਸ਼ਾਨ ਰਹਿਣ ਲੱਗਿਆ ਤੇ ਹੌਲੀ ਹੌਲੀ ਬਿਮਾਰ ਵੀ ਹੌਲੀ ਹੌਲੀ ਉਹ ਇੰਨਾ ਬਿਮਾਰ ਹੋ ਗਿਆ ਕਿ ਆਪਣੇ ਮਨ ਦੇ ਵਿੱਚ ਸੋਚਦਾ ਕਿ ਮੇਰੇ ਦੋਸਤ ਨੇ ਆ ਕੇ ਮੈਨੂੰ ਨਜ਼ਰ ਲਾ ਦਿੱਤੀ, ਉਹਦੇ ਨਾਲ ਹੀ ਮੈਨੂੰ ਇੰਨਾ ਕੁਝ ਸਹਿਣਾ ਪੈ ਰਿਹਾ। ਇੱਕ ਦਿਨ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ ਤੇ ਸੋਚਦਾ ਕਿਉਂ ਨਾ ਮੈਂ ਆਪਣਾ ਕੰਮ ਬੰਦ ਕਰ ਦੇਵਾਂ, ਕਿਉਂਕਿ ਕੰਮ ਹੀ ਹੈ ਨਹੀਂ, ਫਿਰ ਬੈਠ ਕੇ ਵੀ ਕੀ ਕਰਨਾ। ਇੱਕ ਦਿਨ ਦੁਕਾਨ ਤੋਂ ਵਾਪਸ ਆ ਰਿਹਾ ਸੀ, ਰਸਤੇ ਦੇ ਵਿੱਚ ਇੱਕ ਬਜ਼ੁਰਗ ਫਕੀਰ ਮਿਲਦਾ। ਬਜ਼ੁਰਗ ਫਕੀਰ ਕਹਿੰਦਾ, ਕੀ ਗੱਲ ਪੁੱਤਰਾ, ਬਹੁਤ ਪਰੇਸ਼ਾਨ ਲੱਗਦਾ? ਤਾਂ ਉਹ ਦੱਸਦਾ ਕਿ ਮੇਰੇ ਦੋਸਤ ਨੇ ਹੀ ਮੇਰੇ ਕੰਮ ਨੂੰ ਨਜ਼ਰ ਲਾ ਦਿੱਤੀ, ਦੱਸੋ ਮੈਂ ਕੀ ਕਰਾਂ, ਮੇਰਾ ਕੰਮ ਬਹੁਤ ਵਧੀਆ ਸੀ। ਉਹ ਫਕੀਰ ਉਸ ਨੂੰ ਦੋ ਗੱਲਾਂ ਦੱਸਦਾ ਤੇ ਕਹਿੰਦਾ, ਇਹ ਤਰੀਕਾ ਅਪਣਾ ਲਈ, ਨਾ ਤਾਂ ਤੇਰੇ ਘਰ ਨੂੰ ਨਜ਼ਰ ਲੱਗੇਗੀ ਤੇ ਨਾ ਹੀ ਤੇਰੇ ਕੰਮ ਨੂੰ। ਇਹ ਤਰੀਕਾ ਨਜ਼ਰ ਲਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ, ਤੂੰ ਹਮੇਸ਼ਾ ਖੁਸ਼ ਰਹੇਂਗਾ। ਤਾਂ ਉਹ ਕਹਿੰਦਾ ਦੱਸੋ। ਫਕੀਰ ਕਹਿੰਦਾ ਕਿ ਸਭ ਤੋਂ ਪਹਿਲੀ ਚੀਜ਼ ਕਿ ਆਪਣੇ ਮਨ ਦੇ ਵਿੱਚੋਂ ਇਹ ਖਿਆਲ ਕੱਢ ਦੇ ਕਿ ਦੋਸਤ ਨੇ ਤੈਨੂੰ ਨਜ਼ਰ ਲਾ ਦਿੱਤੀ, ਉਹਦੇ ਕਰਕੇ ਤੈਨੂੰ ਘਾਟੇ ਪੈ ਰਹੇ ਨੇ। ਉਹ ਕਹਿੰਦਾ ਇਹ ਗੱਲ ਸਹੀ ਹੈ, ਪਰ ਉਹ ਫਕੀਰ ਕਹਿੰਦਾ ਕਿ ਤੇਰਾ ਧਿਆਨ ਉਸ ਵੱਲ ਹੈ ਤਾਂ ਤੇਰੀ ਜ਼ਿੰਦਗੀ ਵਿੱਚ ਇਹ ਸਭ ਕੁਝ ਆ ਰਿਹਾ। ਤੂੰ ਇਹ ਗੱਲਾਂ ਨੂੰ ਆਪਣੇ ਮਨ ਵਿੱਚੋਂ ਕੱਢ ਕੇ ਆਪਣੇ ਮਨ ਦੇ ਵਿੱਚ ਆਪਣੇ ਪੀਰ ਮੁਰਸ਼ਿਦ ਦਾ ਨਾਮ ਲੈਣਾ ਸ਼ੁਰੂ ਕਰ। ਤੂੰ ਉਹਨਾਂ ਨੂੰ ਯਾਦ ਕਰਨਾ ਸ਼ੁਰੂ ਕਰ ਜਿਨ੍ਹਾਂ ਨੇ ਪਹਿਲਾਂ ਕੰਮ ਦਿੱਤਾ ਸੀ, ਹੁਣ ਵੀ ਦੇਣਗੇ। ਉਹ ਕਹਿੰਦਾ ਠੀਕ ਹੈ, ਮੈਂ ਆਪਣੇ ਰੱਬ ਨੂੰ ਯਾਦ ਕਰੂੰਗਾ, ਉਹਨਾਂ ਦੀ ਇਬਾਦਤ ਕਰਨੀ ਸ਼ੁਰੂ ਕਰੂੰਗਾ। ਤੇ ਦੂਸਰੀ ਗੱਲ ਮੈਨੂੰ ਦੱਸੋ। ਫਕੀਰ ਕਹਿੰਦਾ ਦੂਸਰੀ ਗੱਲ ਹੈ ਮਿਹਨਤ, ਕਦੀ ਵੀ ਥੱਕਣਾ ਨਹੀਂ, ਕਦੀ ਵੀ ਅੱਕਣਾ ਨਹੀਂ ਕਿ ਜ਼ਿੰਦਗੀ ਵਿੱਚ ਮਾੜਾ ਸਮਾਂ ਆ ਗਿਆ ਤੇ ਕਿਸੇ ਨੇ ਨਜ਼ਰ ਲਾਤੀ, ਕਿਸੇ ਨੇ ਕੁਝ ਕਰ ਦਿੱਤਾ। ਇਹ ਜ਼ਿੰਦਗੀ ਦਾ ਦਸਤੂਰ ਹੈ, ਕਦੀ ਥੱਲੇ ਕਦੀ ਉੱਪਰ, ਕੰਮ ਇਦਾਂ ਹੀ ਚੱਲਦੇ ਰਹਿਣੇ ਨੇ, ਪਰ ਆਪਣੀ ਮਿਹਨਤ ਨਾ ਛੱਡੀ। ਇਨਸਾਨ ਕਹਿੰਦਾ ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਇਹ ਵੀ ਕਰਕੇ ਵੇਖ ਲੈਂਦੇ ਹਾਂ। ਤਾਂ ਉਹ ਇਨਸਾਨ ਆਪਣੇ ਮਨ ਵਿੱਚੋਂ ਸਭ ਤੋਂ ਪਹਿਲਾਂ ਤਾਂ ਇਹ ਖਿਆਲ ਕੱਢਦਾ ਕਿ ਮੇਰੇ ਦੋਸਤ ਨੇ ਨਜ਼ਰ ਲਾ ਦਿੱਤੀ, ਇਹ ਨਜ਼ਰ ਨਾਲ ਦੀ ਕੋਈ ਚੀਜ਼ ਨਹੀਂ ਹੁੰਦੀ। ਤੇ ਬਾਅਦ ਦੇ ਵਿੱਚ ਆਪਣੇ ਮਨ ਵਿੱਚ ਆਪਣੇ ਪੀਰ ਮੁਰਸ਼ਿਦ ਨੂੰ ਯਾਦ ਕਰਦਾ ਰਹਿੰਦਾ, ਉਹਨਾਂ ਦੀ ਬੰਦਗੀ ਕਰਦਾ ਰਹਿੰਦਾ। ਹੌਲੀ ਹੌਲੀ ਕੰਮ ਫੇਰ ਸਟਾਰਟ ਹੋ ਜਾਂਦਾ, ਮਿਹਨਤ ਕਰਦਾ ਰਹਿੰਦਾ, ਜੋ ਸੋਚਦਾ ਉਹੀ ਹੋ ਜਾਂਦਾ। ਉਹ ਇਨਸਾਨ ਸੋਚਦਾ ਕਿ ਸ਼ੁਕਰ ਹੈ ਮੈਨੂੰ ਉਹ ਫਕੀਰ ਮਿਲਿਆ, ਕਿਉਂਕਿ ਫਕੀਰਾਂ ਕੋਲ ਹਰ ਇੱਕ ਚੀਜ਼ ਦਾ ਹੱਲ ਹੁੰਦਾ। ਇਹ ਕਹਾਣੀ ਦਰਅਸਲ ਉਹਨਾਂ ਦੀ ਨਹੀਂ, ਆਪਣੀ ਹੈ। ਆਪਣੇ ਵੀ ਜਦੋਂ ਕੰਮ ਥੱਲੇ ਡਿੱਗਦੇ ਨੇ, ਆਪਾਂ ਕਹਿੰਦੇ ਹਾਂ ਕਿ ਕਿਸੇ ਦੀ ਨਜ਼ਰ ਲੱਗ ਗਈ ਤੇ ਬਥੇਰਾ ਕੁਝ ਕਰਦੇ ਹਾਂ, ਧਾਗਾ ਬੰਨ੍ਹਦੇ ਹਾਂ, ਮਿਰਚਾਂ ਵਾਰਦੇ ਹਾਂ, ਇੱਦਾਂ ਕੁਝ ਨਹੀਂ ਹੁੰਦਾ। ਜੇ ਨਜ਼ਰ ਸੱਚੀ ਓ ਲੈਣੀ ਆ ਤੇ ਆਪਣੇ ਪੀਰ ਮੁਰਸ਼ਿਦ ਨੂੰ ਯਾਦ ਕਰੋ, ਉਹਨਾਂ ਤੋਂ ਨਜ਼ਰ ਵੱਡੀ ਨਹੀਂ, ਉਹ ਆਪੇ ਸਭ ਕੁਝ ਠੀਕ ਕਰ ਦੇਣਗੇ। ਆਪਣੀ ਮਿਹਨਤ ਕਰਦੇ ਰਹੋ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।